ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਬਲਬੀਰ ਸਿੰਘ ਪੰਨੂੰ ਨੇ ਵੱਖ-ਵੱਖ ਪਿੰਡਾਂ ਦੇ ਵਿਕਾਸ ਕਾਰਜਾਂ ਦੇ ਕੰਮ ਕਰਵਾਏ ਸ਼ੁਰੂ। ਪਿੰਡ ਕਾਲਾ ਅਫਗਾਨਾ ਅਤੇ ਪੱਤੀ ਚੰਡੀਗੜ੍ਹ 'ਚ ਪੀਣ ਵਾਲੇ ਪਾਣੀ ਲਈ ਪਾਈਪਲਾਈਨਾਂ ਅਤੇ ਇੰਟਰਲੋਕ ਟਾਈਲਾਂ ਦੇ ਲਗਾਉਣ ਦਾ ਕੰਮ ਕਰਵਾਇਆ ਸ਼ੁਰੂ। 45 ਲੱਖ ਦੀ ਲਾਗਤ ਨਾਲ ਪਵੇਗੀ ਪੀਣ ਵਾਲੇ ਪਾਣੀ ਦੀ ਪਾਈਪ, ਕਿਹਾ ਬਲਬੀਰ ਸਿੰਘ ਪੰਨੂੰ ਨੇ। ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਪਿੰਡਾਂ ਦੇ ਵਿਕਾਸ ਕਾਰਜਾਂ ਦੇ ਕੰਮ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂੰ ਵੱਲੋਂ ਸ਼ੁਰੂ ਕਰਵਾਏ ਗਏ। ਬਲਬੀਰ ਸਿੰਘ ਪੰਨੂੰ ਆਪਣੇ ਸਾਥੀਆਂ ਸਮੇਤ ਕਾਲਾ ਅਫਗਾਨਾ ਤੇ ਪੱਤੀ ਚੰਡੀਗੜ੍ਹ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਪੀਣ ਵਾਲੇ ਪਾਣੀ ਦੀ ਪਾਈਪ ਲਾਈਨ ਅਤੇ ਇੰਟਰਲੋਕ ਟਾਈਲਾਂ ਦਾ ਕੰਮ ਸ਼ੁਰੂ ਕਰਵਾਇਆ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੱਤੀ ਚੰਡੀਗੜ੍ਹ ਅਤੇ ਇਸ ਦੇ ਨਾਲ ਲੱਗਦੇ ਵੱਖ-ਵੱਖ ਪਿੰਡਾਂ 'ਚ 45 ਲੱਖ ਦੀ ਲਾਗਤ ਨਾਲ ਪੀਣ ਵਾਲੇ ਪਾਣੀ ਦੀ ਪਾਈਪ ਪਵੇਗੀ ਅਤੇ ਇਸ ਤੋਂ ਇਲਾਵਾ ਹੋਰ ਵੀ ਪਿੰਡਾਂ ਦੇ ਵਿਕਾਸ ਕੰਮ ਜੋ ਸ਼ੁਰੂ ਹੋਏ ਨੇ, ਜਲਦੀ ਹੀ ਉਹ ਕੰਮ ਪੂਰੇ ਕਰ ਲਏ ਜਾਣਗੇ। ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀਆਂ ਖਾਸ ਤਸਵੀਰਾਂ।
ਕੋਈ ਨਹੀਂ, ਪੰਚਾਇਤ ਦਾ ਕੰਮ ਹੈ, ਤੁਸੀਂ ਆਪਣਾ ਸਲਾਹ ਲੈ ਕੇ ਕਰਿਓ, ਉਹ ਮੈਂ ਨਹੀਂ ਕਰ ਸਕਦਾ।
ਇਹ ਸਰਪੰਚ ਹੀ ਕਰੇਗਾ।
ਇਹ ਤੁਹਾਡਾ ਸਰਪੰਚ ਕਰੇ। ਵੇਖੋ, ਮੈਂ ਇਹਨੂੰ ਦੇਦਾ, ਉਹ ਮੇਰੇ ਨਾਲ ਨਾਰਾਜ਼ ਨਹੀਂ ਹੋਵੇ। ਅੱਜ ਜੀ ਪਿੰਡ ਕਾਲਾ ਅਫਗਾਨਾ, ਪੱਤੀ ਚੰਡੀਗੜ੍ਹ, ਸਰਪੰਚ ਸਰਦਾਰ ਅਵਤਾਰ ਸਿੰਘ ਜੀ, ਸਰਪੰਚ ਸਾਡਾ ਭਰਾ ਪੱਤੀ ਚੰਡੀਗੜ੍ਹ ਤੋਂ ਮੰਗਾ ਮਸੀਹ, ਇਹਨਾਂ ਦੀ ਬੜੀ ਵੱਡੀ ਡਿਮਾਂਡ ਸੀ ਇੱਕ। ਪੱਤੀ ਚੰਡੀਗੜ੍ਹ ਦੇ ਵਿੱਚ ਕਾਫੀ ਸਾਡੇ ਜੋ ਭਰਾ ਗਰੀਬ ਪਰਿਵਾਰ ਰਹਿੰਦੇ ਨੇ, ਰੋਜ਼ ਦਾ ਕਮਾਉਣਾ, ਰੋਜ਼ ਦਾ ਖਾਣਾ, ਬਹੁਤ ਪਰਿਵਾਰ ਇਦਾਂ ਦੇ ਨੇ। ਪੀਣ ਵਾਲੇ ਪਾਣੀ ਦੀ ਬੜੀ ਵੱਡੀ ਮੁਸ਼ਕਲ ਸੀ। ਸਰਕਾਰ ਨੂੰ ਪੀਣ ਵਾਲੇ ਪਾਣੀ ਦੀ ਮੰਗ ਭੇਜੀ ਸੀ ਕਿ ਸਾਡੇ ਘਰਾਂ ਘਰਾਂ ਤੱਕ ਪੀਣ ਵਾਲਾ ਪਾਣੀ ਪਹੁੰਚੇ। ਸਰਕਾਰ ਨੇ, ਮਹਿਕਮੇ ਨੇ ਇਸ ਮੰਗ ਨੂੰ ਪ੍ਰਵਾਨ ਕੀਤਾ। ਅਸੀਂ ਧੰਨਵਾਦ ਕਰਦੇ ਹਾਂ ਵਾਟਰ ਸਪਲਾਈ ਦੇ ਸਾਡੇ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਮਹਿਕਮੇ ਦਾ, ਜਿਨ੍ਹਾਂ ਨੇ ਇਹਨਾਂ ਪਿੰਡਾਂ ਦੀ ਮੰਗ ਨੂੰ ਸਮਝਿਆ ਔਰ 45 ਲੱਖ ਦੀ ਲਾਗਤ ਦੇ ਨਾਲ ਅੱਜ ਪਿੰਡ ਕਾਲਾ ਅਫਗਾਨਾ, ਪਿੰਡ ਪੱਤੀ ਚੰਡੀਗੜ੍ਹ ਔਰ ਪਿੰਡ ਕਾਲੇ ਅਫਗਾਨੇ ਦੇ ਡੇਰੇ ਔਰ ਪੱਤੀ ਚੰਡੀਗੜ੍ਹ ਦੇ ਨਾਲ ਜਿੰਨੇ ਵੀ ਸਾਡੇ ਡੇਰਿਆਂ ਦੇ ਭਰਾ ਰਹਿੰਦੇ ਨੇ, ਉਹਨਾਂ ਨੂੰ ਪੀਣ ਵਾਲੇ ਪਾਣੀ ਵਾਸਤੇ ਜੋ ਪਾਈਪਲਾਈਨ ਪੈਣੀ ਸੀ, ਅੱਜ ਉਹ ਸ਼ੁਰੂਆਤ ਕਰ ਦਿੱਤੀ ਗਈ ਹੈ। ਤਕਰੀਬਨ 1.5 ਤੋਂ 2 ਮਹੀਨੇ, 1.5 ਤੋਂ 2 ਮਹੀਨੇ ਦੇ ਵਿੱਚ ਇਹ ਪਾਈਪਲਾਈਨ ਜਿਹੜੀ ਘਰ ਘਰ ਤੱਕ ਪਹੁੰਚ ਜੂਗੀ ਔਰ ਹਰ ਇੱਕ ਪਰਿਵਾਰ ਨੂੰ ਪੀਣ ਵਾਲੇ ਪਾਣੀ ਦੀ, ਚੰਗੇ ਸਾਫ਼ ਸੁਥਰੇ ਪਾਣੀ ਦੀ ਜਿਹੜੀ ਸੁਵਿਧਾ ਮਿਲੂਗੀ। ਮੇਰੀ ਪਰਿਵਾਰਾਂ ਨੂੰ ਵੀ ਬੇਨਤੀ ਹੈ, ਕਈ ਪਿੰਡਾਂ ਦੇ ਵਿੱਚ ਜਾਈਦਾ, ਜਦੋਂ ਪੀਣ ਵਾਲੇ ਪਾਣੀ ਦੀ ਮੋਟਰ ਚੱਲਦੀ ਹੈ ਸਵੇਰੇ ਤਕਰੀਬਨ 2 ਘੰਟੇ, 2 ਘੰਟੇ ਸ਼ਾਮੀ। ਮੇਰੀ ਉਹਨਾਂ ਪਰਿਵਾਰਾਂ ਨੂੰ ਵੀ ਬੇਨਤੀ ਵੀ ਪਾਣੀ ਨੂੰ ਵੇਸਟੇਜ ਨਾ ਕਰੋ।
ਜੀ ਜੀ।
ਇੱਕ ਤੇ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਆਉਣ ਵਾਲੀ ਪੀੜ੍ਹੀ, ਉਹਦੇ ਵਾਸਤੇ ਧਰਤੀ ਦੇ ਵਿੱਚੋਂ ਪਾਣੀ ਦਾ ਲੈਵਲ ਥੱਲੇ ਜਾਂਦਾ। ਇੱਕ ਨਾਲ ਨਾਲ ਜਿਹੜੇ ਸਾਡੇ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਨੇ, ਸਾਡੇ ਪਿੰਡ ਦੀ ਸੁੰਦਰਤਾ, ਉਹ ਇੱਕ ਗਾਰ ਦਾ ਕਰਕੇ, ਪਾਣੀ ਦਾ ਕਰਕੇ ਜਿਹੜਾ ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਸਿਸਟਮ ਬਣਿਆ ਹੈ, ਬਹੁਤ ਵਧੀਆ ਗਲੀਆਂ ਬਣੀਆਂ ਨੇ। ਰਹਿਣ ਸਹਿਣ ਜਿਹੜਾ ਉਹ ਮਾੜਾ ਹੁੰਦਾ ਪਾਣੀ ਦਾ ਕਰਕੇ। ਇਸ ਕਰਕੇ ਗੰਦਗੀ ਨੂੰ ਦੂਰ ਕਰਨ ਵਾਸਤੇ ਪਾਣੀ ਦਾ ਜਿਹੜਾ ਘਰਾਂ ਦੇ ਵਿੱਚ ਟੂਟੀ ਦਾ ਪਾਣੀ ਆਉਂਦਾ, ਉਹਨੂੰ ਓਨਾ ਕੁ ਜਿੰਨਾ ਕੁ ਤੁਹਾਡੀ ਵਰਤੋਂ 'ਚ ਆਉਂਦਾ ਆ, ਓਨਾ ਕੁ ਟੂਟੀ ਨੂੰ ਖੋਲ੍ਹੋ। ਬਾਕੀ ਮੇਰੀ ਸਾਰੇ ਪਿੰਡਾਂ ਨੂੰ ਬੇਨਤੀ ਆ ਕਿ ਪਾਣੀ ਨੂੰ ਵੇਸਟੇਜ ਨਾ ਕਰੋ, ਪਾਣੀ ਨੂੰ ਬੜੇ ਕੰਟਰੋਲ ਦੇ ਨਾਲ ਵਰਤੋ, ਤਾਂ ਜੋ ਅਸੀਂ ਆਉਣ ਵਾਲੀ ਪੀੜ੍ਹੀ ਵਾਸਤੇ ਪਾਣੀ ਕੁਝ ਰੱਖ ਸਕੀਏ। ਮੇਰੀ ਇਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਪਿੰਡ ਕਾਲੇ ਅਫਗਾਨੇ ਨੂੰ, ਪਿੰਡ ਪੱਤੀ ਚੰਡੀਗੜ੍ਹ ਨੂੰ ਔਰ ਲਾਗੇ ਲਾਗੇ ਦੇ ਜਿੰਨੇ ਵੀ ਸਾਡੇ ਡੇਰਿਆਂ ਦੇ ਭਰਾ ਰਹਿੰਦੇ ਨੇ, ਉਹਨਾਂ ਸਾਰਿਆਂ ਨੂੰ ਅੱਜ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ।